ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੱਚੀ ਸਾਲ ਤੱਕ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੇ ਸੁਖਬੀਰ ਸਿੰਘ ਬਾਦਲ, ਵਿਕਰਮ ਸਿੰਘ ਮਜੀਠੀਆ ਤੇ ਹਰਸਿਮਰਤ ਕੌਰ, ਜਿਨ੍ਹਾਂ ਨੇ ਆਪਣੇ ਬੈਂਕ ਬੈਲੈਂਸ ਬਣਾਏ, ਜਾਇਦਾਦਾਂ ਬਣਾਈਆਂ, ਗੈਰ ਕਾਨੂੰਨੀ ਸੰਪਤੀ ਬਣਾਈ, ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ, ਜਿਹੜੇ ਹੁਣ ਇਸ ਟਾਈਮ ਸੈਲਾਬ ਦੇ ਨਾਲ ਮੁਸੀਬਤ ਜ਼ਦਾ ਹੈ, ਕੀ ਕਹਿਣਾ ਹੈਗਾ ਵਾ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਸੁਖਬੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਕਿ ਹੜ੍ਹ ਪੀੜਤਾਂ ਕੋਲ ਪਹੁੰਚਦੇ ਨੇ, ਪਰ ਉਹਨਾਂ ਦੇ ਘਰ ਦੇ ਵਿੱਚੋਂ ਸਵਾ ਮਣ ਸੋਨੇ ਦੀ ਇੱਕ ਬਹੁਤ ਵੱਡੀ ਲੁੱਟ ਪੰਜਾਬ ਦੇ ਨਾਲ ਕਰ ਚੁੱਕੇ ਸੀ। ਉਹਨਾਂ ਦੇ ਘਰ ਦੇ ਵਿੱਚੋਂ ਸਵਾ ਮਣ ਸੋਨੇ ਦਾ ਮਿਲਣਾ ਇੱਕ ਆਪਣੇ ਆਪ ਦੇ ਵਿੱਚ ਖਜ਼ਾਨੇ ਵਾਲੀ ਗੱਲ ਹੈ। ਤਾਂ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਲੋਕਾਂ ਨੂੰ ਮਿਲਦੇ ਰਹਿੰਦੇ ਸੀ ਕਿ ਭਾਈ ਹੜ੍ਹ ਪੀੜਤਾਂ ਦੀ ਅਸੀਂ ਮਦਦ ਕਰਨ ਨੂੰ ਤਿਆਰ ਹਾਂ, ਪਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦੇ ਕੋਲੋਂ ਸਵਾ ਮਣ ਸੋਨਾ, ਪੂਰੇ ਪੰਜਾਬ ਭਰ ਦੇ ਲੋਕਾਂ ਦੇ ਵਿੱਚ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਹੜ੍ਹ ਪੀੜਤਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ, ਕਿਉਂਕਿ ਜਿਹੜਾ ਕਹਿਰ ਹੈ ਉਹ ਕੁਦਰਤ ਦਾ, ਕੁਦਰਤ ਦੇ ਕਹਿਰ ਨੇ ਲੋਕ ਇਸ ਕਦਰ ਡਰਾ ਦਿੱਤੇ ਨੇ। ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪ੍ਰਤੀ ਕਿਵੇਂ ਪੰਜਾਬ ਦੇ ਨਾਲ ਲੋਕਾਂ ਨਾਲ ਵੱਡੇ ਪੱਧਰ ਦੇ ਉੱਤੇ ਲੁੱਟ ਕੀਤੀ। ਉਸ ਤੋਂ ਬਾਅਦ ਅੱਜ ਦੀ ਘੜੀ ਦੇ ਵਿੱਚ ਭਾਖੜਾ ਹੋਵੇ ਚਾਹੇ ਘੱਗਰ ਹੋਵੇ, ਕਿਵੇਂ ਉਫਾਨ ਦੇ ਉੱਤੇ ਔਰ ਲੋਕਾਂ ਨੂੰ ਹੱਥਾਂ ਪੈਰਾਂ ਦੀ ਕਿਵੇਂ ਪੈ ਗਈ ਹੈ, ਪਹਿਲਾਂ ਤੁਹਾਨੂੰ ਇਹ ਖਬਰ ਦਿਖਾਵਾਂਗੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਔਰ ਵਿੱਚੇ ਆਉਂਦਾ ਨਾਮ ਬਿਕਰਮ ਸਿੰਘ ਮਜੀਠੀਆ ਔਰ ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਹਰਸਿਮਰਤ ਕੌਰ ਬਾਦਲ, ਇਹਨਾਂ ਨੇ ਆਪਣੇ ਰਾਜ ਦੇ ਵਿੱਚ ਯਾਨੀ ਪੱਚੀ ਸਾਲ ਤੱਕ ਇਹਨਾਂ ਨੇ ਪੰਜਾਬ ਦੇ ਅੰਦਰ ਰਾਜ ਕੀਤਾ, ਤਾਂ ਉਹਦੇ ਵਿੱਚ ਹੀ ਸਵਾ ਮਣ ਸੋਨਾ ਯਾਨੀ ਪੰਜਾਹ ਕਿਲੋ weight, ਜੇਕਰ ਗੱਲ ਕਰੀਏ ਵਜ਼ਨ ਦੀ, ਪੰਜਾਹ ਕਿਲੋ ਦੇ ਕਰੀਬ ਸੋਨਾ ਬਾਦਲਾਂ ਦੇ ਕੋਲੋਂ ਪਾਇਆ ਗਿਆ। ਤਾਂ ਅੱਜ ਤੁਹਾਨੂੰ ਇਹਦਾ ਖੁਲਾਸਾ ਤੁਹਾਡੇ ਸਾਹਮਣੇ ਕਰਾਂਗੇ। ਪਹਿਲੀ ਖਬਰ ਹੈ ਕਿ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਹਿਣਾ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਸਾਂਝੀ ਕਰਾਂਗੇ, ਸੁਣੋ।
ਇਸ ਵਕਤ ਦੀ ਸਭ ਤੋਂ ਵੱਡੀ ਖਬਰ ਜਿਹੜੀ ਆ ਉਹ ਤੁਹਾਡੇ ਤੱਕ ਲੈ ਕੇ ਹਾਜ਼ਰ ਆ ਔਰ ਇਸ ਵਕਤ ਇਹ ਤਸਵੀਰ ਜਿਹੜੀ ਤੁਸੀਂ ਵੇਖੋਗੇ ਕਿ ਘੱਗਰ ਦਾ ਪਾਣੀ ਕਿਵੇਂ ਭਾਖੜਾ ਦੇ ਵਿੱਚ ਜਿਹੜਾ ਉਹ ਵਹਿਣ ਲੱਗ ਗਿਆ ਔਰ ਇਸ ਵਕਤ ਇਹ ਵੱਡੀ ਤਸਵੀਰ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਭਾਖੜਾ ਦੀ ਤਸਵੀਰ ਹੈ ਜਿੱਥੋਂ ਘੱਗਰ ਜਿਹੜਾ ਉਹ ਭਾਖੜਾ ਦੇ ਵਿੱਚ ਵਹਿਣਾ ਸ਼ੁਰੂ ਹੋ ਚੁੱਕਾ ਹੈ। ਤਾਂ ਹੁਣ ਕਹਿ ਲਈਏ ਤਾਂ ਹਰਿਆਣੇ ਵਾਲਿਆਂ ਦੀ ਦਿੱਕਤ ਵਧਣ ਜਾ ਰਹੀ ਹੈ। ਇਹ ਤਸਵੀਰ ਹਰਿਆਣਾ ਦੇ ਲਈ ਹੈ ਕਿ ਹਰਿਆਣਾ ਦੇ ਵਿੱਚ ਇਹ ਮੁਸੀਬਤ ਨੂੰ ਜਿਹੜੀ ਹੈ ਉਹ ਦਸਤਕ ਦੇ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਇਹ ਮੁਸੀਬਤ ਵਧੇਗੀ, ਕਿਉਂਕਿ ਘੱਗਰ ਦਾ ਪਾਣੀ ਜਿਹੜਾ ਉਹ ਓਵਰਫਲੋ ਹੋ ਕੇ ਬੰਨ ਟੁੱਟਣ ਕਾਰਨ ਭਾਖੜਾ ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਚੁੱਕਾ ਹੈ। ਇਹ ਭਾਖੜਾ ਜਿਹੜੀ ਉਹ ਹਰਿਆਣਾ ਦੇ ਵਿੱਚ ਦਾਖਲ ਹੋ ਜਾਂਦੀ ਹੈ, ਕਿਉਂਕਿ ਕੁਝ ਹੀ ਕਿਲੋਮੀਟਰ ਤੋਂ ਹਰਿਆਣਾ ਦੀ ਸ਼ੁਰੂਆਤ ਹੋ ਜਾਂਦੀ ਹੈ। ਤੇ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਨਾਲ ਨਾਲ ਹੀ ਸਾਡੇ ਛੋਟੇ ਭਰਾ ਕਹੇ ਜਾਣ ਵਾਲੇ ਹਰਿਆਣਾ ਦੇ ਵਿੱਚ ਵੀ ਹੜ੍ਹਾਂ ਦੀ ਮਾਰ ਔਰ ਦੂਜੇ ਪਾਸੇ ਘੱਗਰ ਨੇ ਆਪਣਾ ਰੂਪ ਚੇਂਜ ਕਰ ਲਿਆ। ਔਰ ਹੁਣ ਇੱਥੇ ਵਿੱਚ ਜਿਹੜੀ ਗੱਲ ਉੱਡੀ ਸੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਕਹਿੰਦੇ ਜੀ ਅਕਸਰ ਜਿੱਥੋਂ ਜਿੱਥੋਂ ਦੀ ਘੱਗਰ ਦਰਿਆ ਪੈਂਦਾ ਉਹਨਾਂ ਲੋਕਾਂ ਦੇ ਨਾਲ ਅਕਸਰ ਸੁਖਬੀਰ ਸਿੰਘ ਬਾਦਲ ਤੁਸੀਂ ਵੇਖਿਆ ਕਿ ਮਿਲਦੇ ਨੇ। ਪਰ ਪਰ ਲੋਕਾਂ ਦਾ ਹੁਣ ਜਿਹੜਾ ਵੱਡੇ ਪੱਧਰ ਦੇ ਉੱਤੇ ਗੱਲ ਇਹੀ ਕਹਿਣਾ ਹੈ ਕਿ ਭਾਈ ਸੁਖਬੀਰ ਸਿੰਘ ਬਾਦਲ ਜੇਕਰ ਨਿੱਜੀ ਤੌਰ ਤੇ ਮਦਦ ਕਰਨਾ ਚਾਹੁੰਦੇ ਸੀ ਤਾਂ ਫਿਰ ਇਹ ਕਰ ਵੀ ਸਕਦੇ ਸੀ, ਕਿਉਂਕਿ ਸਵਾ ਮਣ ਸੋਨੇ ਦਾ ਮਿਲਣਾ ਇੱਕ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਠੱਗੀ ਵਾਲੀ ਗੱਲ ਹੈ। ਪੰਜਾਬ ਦੇ ਅੰਦਰ ਇਹਨਾਂ ਦਾ ਰਾਜ ਪੱਚੀ ਸਾਲਾਂ ਤੱਕ ਰਹਿੰਦਾ, ਤਾਂ ਪੱਚੀ ਸਾਲ ਤੱਕ ਇਹ ਬਾਦਲ, ਇਹ ਮਜੀਠੀਏ, ਇਹਨਾਂ ਦੇ ਪੂਰੇ ਪਰਿਵਾਰ ਨੇ ਵੱਡੇ ਬਾਦਲ ਤੋਂ ਲੈ ਲਓ ਪੰਜਾਬ ਭਰ ਦੇ ਲੋਕਾਂ ਨੂੰ ਲੁੱਟਿਆ। ਉਸ ਤੋਂ ਬਾਅਦ ਆਪਣਾ ਘਰ ਜਿਹੜਾ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਬਣਾ ਕੇ ਪੈਂਤੀ ਸੌ ਕਿੱਲਾ ਜ਼ਮੀਨ ਦਾ ਅੱਜ ਪੰਜਾਬ ਦੇ ਨਾਲ ਮਜ਼ਾਕ ਕਰ ਰਹੇ ਨੇ। ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਪਾਸੇ ਵੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਮਿਲਦੇ, ਯਾਨੀ ਹੜ੍ਹ ਪੀੜਤਾਂ ਨੂੰ, ਤਾਂ ਉੱਥੇ ਜਾ ਕੇ ਗੱਲ ਕੀ ਕਹਿੰਦੇ ਨੇ? ਸਿਰਫ ਇੱਕੋ ਹੀ ਗੱਲ ਕਹਿੰਦੇ ਨੇ, ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਨਲਾਇਕ ਹੈ, ਪੰਜਾਬ ਦੀ ਸਰਕਾਰ ਨਾਕਾਮ ਆ ਹੜ੍ਹਾਂ ਪ੍ਰਤੀ। ਵੈਸੇ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਤਾਂ ਕੰਮ ਕਰ ਰਹੀ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਨੇ ਆਪਣੇ ਬੰਨਿਓ ਕੋਈ ਵੀ ਡੱਕਾ ਮਦਦ ਨਹੀਂ ਕੀਤੀ ਅੱਜ ਤੱਕ ਸਾਡੇ ਪੰਜਾਬ ਦੇ ਲੋਕਾਂ ਦੀ। ਪੰਜਾਬ ਦੇ ਲੋਕਾਂ ਦਾ ਮਾਲ ਪਸ਼ੂ ਡੰਗਰ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਸਾਨਾਂ ਦਾ ਵੀ ਹੋ ਚੁੱਕਿਆ, ਕਿਉਂਕਿ ਜ਼ਮੀਨਾਂ ਤਹਿਸ ਨਹਿਸ ਹੋ ਗਈਆਂ ਨੇ। ਔਰ ਉਸ ਤੋਂ ਬਾਅਦ ਫਸਲਾਂ ਮਰਨ ਤੋਂ ਬਾਅਦ ਪੰਜਾਬ ਦੇ ਲੋਕਾਂ ਦੀ ਬਹੁਤ ਸਾਰਿਆਂ ਦੀ ਜਾਨ ਚਲੀ ਗਈ ਹੈ। ਹੁਣ ਤੱਕ ਉਨੱਤੀ ਲੋਕਾਂ ਦੀ ਡੁੱਬ ਕੇ ਮੌਤ ਹੋ ਚੁੱਕੀ ਹੈ। ਤਾਂ ਸੁਖਬੀਰ ਸਿੰਘ ਬਾਦਲ ਦਾਅਵਾ ਕਰ ਦਿੰਦੇ ਨੇ, ਕਹਿੰਦੇ ਸਾਨੂੰ ਦੱਸੋ ਲੋੜ ਕਾਹਦੀ ਹੈ, ਪਰ ਨਿੱਜੀ ਤੌਰ ਤੇ ਇਹਨਾਂ ਨੇ ਨਹੀਂ ਕੀਤਾ ਕੋਈ ਵੀ ਕੋਈ ਵੀ ਬੰਦੇ ਦੀ ਮਦਦ ਅੱਜ ਤੱਕ ਪੰਜਾਬ ਦੇ ਅੰਦਰ ਹੜ੍ਹ ਪੀੜਤਾਂ ਦੇ ਵਿੱਚੋਂ ਕਿਸੇ ਦੇ ਨਹੀਂ ਕੀਤੀ ਸੁਖਬੀਰ ਸਿੰਘ ਬਾਦਲ ਨੇ। ਹਾਲਾਂਕਿ ਪੰਜਾਬ ਨੂੰ ਲੁੱਟ ਕੇ ਸਵਾ ਮਣ ਸੋਨਾ ਆਪਣੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਖਜ਼ਾਨਾ ਕਹਿ ਸਕਦੇ ਆ ਦੱਬੀ ਬੈਠੇ ਨੇ। ਤਾਂ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਕਿਉਂ ਆ? ਪੰਜਾਬ ਦੇ ਪ੍ਰਤੀ ਇੱਕ ਬਹੁਤ ਵੱਡੀ ਲੁੱਟ ਮਚਾਈ ਉਸ ਬੰਦੇ ਨੇ ਇਹਨਾਂ ਦੇ ਹੀ ਰਾਜ ਦੇ ਵਿੱਚ। ਜਦੋਂ ਉਹ ਮੰਤਰੀ ਸੀ ਤਾਂ ਉਹਨਾਂ ਨੇ ਕੀ ਕੀਤਾ, ਜਦੋਂ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਰਹੀ ਅਕਾਲੀ ਦਲ ਦੀ, ਤਾਂ ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਹੱਥ ਉਹਦੇ ਸਿਰ ਦੇ ਉੱਤੇ ਰੱਖਿਆ ਕਿ ਭਾਈ ਤੂੰ ਹੁਣ ਸਾਡੇ ਰਾਜ ਦੇ ਅੰਦਰ ਵੈਸੇ ਵੀ ਸਾਲਾ ਲੱਗਦਾ, ਤਾਂ ਉਹਨੇ ਵੱਡੀ ਲੁੱਟ ਮਚਾਉਣ ਦਾ ਉਹਨੂੰ ਇੱਕ ਜੁੰਮਾ ਸੌਂਪ ਦਿੱਤਾ ਕਿ ਪੰਜਾਬ ਦੇ ਅੰਦਰ ਜਦੋਂ ਤੱਕ ਆਪਣੀ ਸਰਕਾਰ ਰਹਿਣੀ ਹੈ, ਪੰਜਾਬ ਦੇ ਲੋਕਾਂ ਨੂੰ ਜਿੰਨਾ ਮਰਜ਼ੀ ਲੁੱਟੋ ਤੇ ਜਿੰਨਾ ਮਰਜ਼ੀ ਤਸਕਰੀ ਕਰ ਲਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਤਾਂ ਫੇਰ ਬਿਕਰਮ ਸਿੰਘ ਮਜੀਠੀਆ ਦੀ ਵੀ ਪੋਲ ਕਿੱਥੇ ਖੁੱਲੀ ਸੀ ਜਾ ਕੇ, ਜਿਹੜਾ ਇਹਨਾਂ ਨੇ ਭੋਲਾ ਤਸਕਰ ਫੜਿਆ ਸੀ, ਜਿਹੜਾ ਭੁੱਕੀ ਦੀਆਂ ਗੱਡੀਆਂ ਭਰ ਭਰ ਲਿਜਾਂਦਾ ਸੀ। ਬਿਕਰਮ ਸਿੰਘ ਮਜੀਠੀਆ ਆਪਣੀਆਂ ਸਰਕਾਰੀ ਗੱਡੀਆਂ ਅੱਗੇ ਲੈ ਕੇ ਜਾਂਦਾ ਸੀ ਤੇ ਪਿੱਛੇ ਭੁੱਕੀ ਦੇ ਭਰੇ ਟਰੱਕ ਆਉਂਦੇ ਸੀ।
ਤੇ ਨਾਕਿਆਂ ਤੋਂ, ਬੈਰੀਅਰ ਜਿਹੜੇ ਹੁੰਦੇ ਨੇ ਉਹਨਾਂ ਤੋਂ, ਪੁਲਿਸ ਮੁਲਾਜ਼ਮਾਂ ਤੋਂ ਬਿਕਰਮ ਸਿੰਘ ਮਜੀਠੀਆ ਖੁਦ ਬਿਕਰਮ ਸਿੰਘ ਮਜੀਠੀਆ ਖੁਦ ਭੋਲੇ ਦੀਆਂ ਗੱਡੀਆਂ ਟਪਾਉਂਦਾ ਸੀ। ਤਾਂ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਜਿਹੜੇ ਬਾਦਲਾਂ ਕੋਲ ਪੈਂਤੀ ਸੌ ਕਿੱਲਾ ਜ਼ਮੀਨ ਦਾ ਸਵਾ ਮਣ ਸੋਨਾ ਹੋਵੇ ਤੇ ਪੰਜਾਬ ਦੇ ਲੋਕਾਂ ਨਾਲ ਹਲੇ ਤੱਕ ਮਜ਼ਾਕ ਚੱਲ ਰਿਹਾ। ਇਹ ਕਿਹੜੀ ਗੱਲ ਹੈ ਬਈ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੇ ਕਿ ਕਹਿੰਦੇ ਸੀ ਹਿੱਤ ਆ ਸਾਨੂੰ ਪੰਜਾਬ ਦੇ ਲੋਕਾਂ ਦਾ? ਤਾਂ ਇੱਥੇ ਹੁਣ ਸਾਡੇ ਪੰਜਾਬੀਆਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜਿਹੜੀ ਸਰਕਾਰ ਫਿਲਹਾਲ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਸਾਥ ਦੇਣ ਦਾ ਸਾਡਾ ਹੱਕ ਬਣਦਾ ਹੈ, ਕਿਉਂਕਿ ਸਾਡੇ ਹੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ। ਤਾਂ ਜੇਕਰ ਚੁਣਿਆ ਤਾਂ ਹਲੇ ਤੱਕ ਤਿੰਨ ਸਾਲ ਹੋਏ ਨੇ, ਬਾਕੀ ਦੇ ਜਿਹੜੇ ਦੋ ਸਾਲ ਰਹਿੰਦੇ ਨੇ, ਤੁਸੀਂ ਤਾਂ ਉਹ ਵੀ ਉਹਨਾਂ ਦੇ ਪਿੱਛੇ ਲੱਗ ਕੇ ਕਹਿੰਦੇ ਹੋ ਯਾਰ ਮਾੜਾ। ਨਹੀਂ, ਕਿਉਂਕਿ ਪੱਚੀ ਸਾਲ ਤੱਕ ਸਾਡੇ ਲੋਕਾਂ ਨੇ ਆਪਣਾ ਲਹੂ ਪਿਆ ਦਿੱਤਾ ਇਹਨਾਂ ਬਾਦਲਾਂ ਨੂੰ। ਅੱਜ ਫੇਰ ਉਹ ਕਹਿੰਦੇ ਨੇ ਕਿ ਸਾਡੀ ਸਰਕਾਰ ਲਿਆ ਦਿਓ, ਪਰ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਨੂੰ ਉਸੇ ਦਲਦਲ ਦੇ ਵਿੱਚ ਸਿੱਟਣਗੇ ਜਿੱਥੋਂ ਸਾਡਾ ਪੰਜਾਬ ਅੱਜ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਵਾਲੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਤੇ ਵਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ, ਬੈਂਕ ਬੈਲੈਂਸ ਬਣਾਏ, ਆਪਣੇ ਮਹੱਲ ਮਾੜੀਆਂ ਬਣਾਏ, ਅੱਜ ਉਹ ਪੰਜਾਬ 'ਚ ਫਸੇ ਮੁਸੀਬਤ 'ਚ ਫਸੇ ਲੋਕਾਂ ਦੇ ਕੋਲ ਜਾ ਕੇ ਦੋ ਲੱਖ ਰੁਪਇਆ ਅਮਦਾਦ ਦੇ ਰਹੇ ਹੈਗੇ ਆ, ਜਿਸ ਤੋਂ ਬਾਅਦ ਲੋਕ ਜਿਹੜੇ ਆ ਸ਼ਦੀਦ ਗੁੱਸੇ ਦੇ ਵਿੱਚ ਹੈਗੇ ਆ, ਕਿਉਂਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਇਹਨਾਂ ਨੇ ਪਹੁੰਚਾਇਆ ਹੈਗਾ। ਇਹਨਾਂ ਨੇ ਪੰਜੀ ਸਾਲ ਤੱਕ ਹਕੂਮਤ ਕੀਤੀ, ਪੰਜਾਬ ਵਾਸਤੇ ਕੋਈ ਐਸਾ ਕੰਮ ਨਾ ਕੀਤਾ ਜਿਹਦੇ ਨਾਲ ਪੰਜਾਬ ਤੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਫਾਇਦਾ ਹੋ ਸਕੇ। ਅੱਜ ਇਹ ਸਿਰਫ ਦੋ ਲੱਖ ਰੁਪਇਆ ਦੇ ਰਹੇ ਹੈਗੇ ਆ। ਸਾਨੂੰ ਇਹਨਾਂ ਦਾ ਪੈਸਾ ਨਹੀਂ ਚਾਹੀਦਾ। ਇਹ ਚੋਰੀ ਦਾ ਪੈਸਾ, ਜਿਨ੍ਹਾਂ ਨੇ ਗੁਰੂ ਘਰਾਂ ਨੂੰ ਨਹੀਂ ਬਖਸ਼ਿਆ, ਉਹਨਾਂ ਦੇ ਦਿਲਾਂ ਦੇ ਵਿੱਚ ਲੋਕਾਂ ਲਈ ਰਹਿਮ ਕਿੱਥੋਂ ਹੋਏਗਾ? ਇਹ ਸਿਰਫ ਹੁਣ ਵੀ ਇਕਤਦਾਰ 'ਚ ਆਉਣ ਵਾਸਤੇ ਇਹ ਸਾਰੇ ਕੰਮ ਕਰਨ ਡਏ ਹੈਗੇ ਆ। ਅਸੀਂ ਇਹ ਪੈਸਾ ਨਹੀਂ ਲੈਣਾ ਹੈਗਾ। ਔਰ ਦੂਸਰਾ ਜਿਹੜਾ ਇਹਨਾਂ ਨੇ ਬੈਂਕ ਬੈਲੈਂਸ ਬਣਾਏ ਹੈ, ਆਪਣਾ ਰੁਪਇਆ ਪੈਸਾ ਬਣਾਇਆ ਹੈ। ਔਰ ਇੱਕ ਹੋਰ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਘਰੋਂ ਸਵਾ ਮਣ ਸੋਨਾ ਜਿਹੜਾ ਹੈ ਉਹ ਨਿਕਲਿਆ, ਜਿਹੜੀ ਤਕਰੀਬਨ ਅਗਰ ਨੈਟ ਵਰਥ ਦੇਖੀ ਜਾਵੇ ਜਾਂ ਉਹਦਾ ਨੈਟ weight ਦਾ ਹਿਸਾਬ ਲਾਇਆ ਜਾਵੇ ਤੇ ਉਹ ਤਕਰੀਬਨ ਕੋਈ ਪੰਜਾਹ ਕਿਲੋ ਦੇ ਕਰੀਬ ਜਿਹੜਾ ਵਾ ਉਹ ਸੋਨਾ ਬਣਨ ਡਿਆ ਹੈਗਾ ਵਾ। ਇਹ ਸਾਰਾ ਸੋਨਾ, ਇਹ ਸਾਰਾ ਉਹ ਖਜ਼ਾਨਾ ਹੈ ਜਿਹੜਾ ਕਿ ਪੰਜਾਬ ਦੇ ਲੋਕਾਂ ਤੋਂ ਲਿਆ ਗਿਆ ਹੈਗਾ ਵਾ, ਉਹਨਾਂ ਦਾ ਖੂਨ ਚੂਸ ਕੇ ਬਣਾਇਆ ਗਿਆ ਹੈਗਾ ਵਾ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਜਿਹੜੇ ਹੱਕ ਹੈ, ਹਕੂਕ ਹੈ, ਉਹਨਾਂ ਨੂੰ ਦਬਾ ਕੇ ਬਣਾਇਆ ਗਿਆ। ਇਸ ਲਈ ਤੇ ਲੋਕਾਂ ਦੇ ਵਿੱਚ ਇੰਨਾ ਗੁੱਸਾ ਹੈ ਕਿ ਪੰਜਾਬ ਅੱਜ ਇਹ ਆ ਕੇ ਸੀਐਮ ਭਗਵੰਤ ਮਾਨ ਦੀ ਗੱਲ ਕਰਦੇ ਹੈਗੇ ਆ, ਉਹਨਾਂ ਦੇ ਉੱਤੇ ਹਰ ਚੀਜ਼ ਦਾ ਇਲਜ਼ਾਮ ਲਾਉਂਦੇ ਹੈਗੇ ਆ। ਪਹਿਲੇ ਇਹ ਆਪਣੇ ਦੌਰੇ ਹਕੂਮਤ ਦਾ ਤਾਂ ਜਵਾਬ ਦੇਣ, ਜਿਹੜੇ ਪੰਜੀ ਸਾਲ ਹਕੂਮਤ ਦੇ ਵਿੱਚ ਰਹੇ ਉਹਦੇ ਵਿੱਚ ਕੀ ਕੀਤਾ, ਇਹਦਾ ਜਵਾਬ ਜ਼ਰੂਰ ਦੇਣ। ਵੀਰੋ, ਤੁਸੀਂ ਕੀ ਕਹਿੰਦੇ ਹੋ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।